ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਗੱਬਣ ਵੈੜ ਆ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਿਆ ਬਾਈ ਕੋਲੇ ਘਰ ਦਾ ਹੀ ਕੱਟਾ ਗਾ, ਤੇ ਇੱਕ ਆ ਗਈ ਕੱਟੀ, ਤੇ ਦੋ ਬਾਈ ਕੋਲੇ ਪੱਠਾਂ ਵਿਕਾਊ ਆ ਬਾਈ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ 'ਚ ਬਾਈ ਇਹ ਮੰਨ ਕੇ ਚੱਲੋ ਵੀ ਚਾਰੇ ਪਸ਼ੂ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂ ਜੀ, ਠੀਕ ਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੀ ਗੁਰਮੀਤ ਸਿੰਘ ਤੇ ਐਡਰੈਸ ਆ ਸਮਝ ਲਾ ਭੋਤਨਾ, ਪਿੰਡ ਭੋਤਨਾ ਗਾ ਜੀ।
ਹੂੰ। ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਹਨਾ?
ਜ- ਹਾਂ ਜੀ।
ਤੇ ਜਿਹੜਾ ਆਪਣਾ ਘਰ ਆ ਬਾਈ ਖੇਤਾਂ 'ਚ ਆ, ਜਿਹੜੀ ਸੜਕ ਮੰਨ ਕੇ ਚੱਲੋ ਬਾਈ ਭੋਤਨਾ ਤੋਂ ਰਾਏਸਰ ਨੂੰ ਜਾਂਦੀ ਆ, ਰਾਏਸਰ ਵੀ ਬਾਈ ਨੂੰ ਇੱਥੋਂ ਨੇੜੇ ਰਹਿ ਜਾਂਦਾ।
ਖੇਤਾਂ 'ਚ ਹੈ। ਰਹਿ ਹਾਂ ਜੀ ਹਾਂ।
ਕਿੰਨੇ ਕੁ ਵਾਟ ਰਹਿ ਗਈ ਬਾਈ ਰਾਏਸਰ?
ਅੱਧੋ ਅੱਧੀ ਰਹਿ ਗਏ ਜੀ।
ਠੀਕ ਆ, ਵਿਚਾਲੇ ਆ ਗਿਆ ਬਾਈ, ਖੇਤਾਂ 'ਚ ਰਹਿੰਦਾ ਬਾਈ, ਸੜਕ ਦੇ ਉੱਤੇ ਬਾਈ ਦਾ ਘਰ ਆ ਜਾਂਦਾ।
ਵਿਚਾਲੇ ਆ। ਹਾਂ, ਸੈਲਰ ਨੇੜੇ ਆ ਆਪਣੇ ਜਾਣੀ।
ਹਾਂ, ਸੈਲਰ ਬਾਈ ਨੂੰ ਬਾਈ ਨੇੜੇ ਰਹਿ ਜਾਂਦਾ।
ਹਾਂ।
ਤੇ ਬਾਈ ਕੰਟੈਕਟ ਨੰਬਰ ਹੈਗਾ ਬਾਈ ਦਾ ਪਝੱਤਰ ਦੋ ਅੱਸੀ ਪਚਾਨਵੇਂ ਚਾਰ ਛਿਆਹਠ ਬਾਈ।
ਹਾਂ।
ਇੱਕ ਵਾਰੀ ਆਪਾਂ ਫੇਰ ਬੋਲ ਦਿੰਦੇ ਹਾਂ, ਪਝੱਤਰ ਦੋ ਅੱਸੀ ਪਚਾਨਵੇਂ ਚਾਰ ਛਿਆਹਠ, ਇਹ ਬਾਈ ਦਾ ਕੰਟੈਕਟ ਨੰਬਰ ਆ। ਤੇ ਬਾਈ ਉਧਰੋਂ ਸ਼ੁਰੂ ਕਰ ਦਈਏ,
ਹਾਂ ਜੀ, ਤਾਂ
ਕਿਹੜਾ ਸੂਆ ਸੂੰਦੀ ਆ ਬਾਈ ਬੈੜ?
ਬੈਠ ਪਹਿਲਾਂ ਜੀ, ਪਹਿਲੇ ਸੂਏ ਸੂ।
ਪਲੂਣ ਸੂੰਦੀ ਆ।
ਹਾਂ ਜੀ ਹਾਂ।
ਕਿੰਨੇ ਦਿਨ ਬਾਕੀ ਆ ਬਾਈ?
ਇਹ ਲਈ ਪੰਜ ਦਿਨ ਹੈ।
ਪੰਜ ਚਾਰ ਦਿਨਾਂ ਦੀ ਕੱਚੀ ਆ।
ਹਾਂ।
ਤੇ ਮੂੰਹੋਂ ਬਾਈ ਕਿਵੇਂ ਆ ਇਹ?
ਹੁਣ ਦੁੰਦੀ ਆ।
ਮੂੰਹੋਂ ਦੋ ਦੰਦ।
ਹਾਂ।
ਠੀਕ ਆ, ਘਰ ਦੀਆਂ ਹੀ ਆ ਬਾਈ ਇਹ?
ਕਰ ਦੀਆਂ।
ਠੀਕ ਆ ਬਾਈ। ਲੇਵਾ ਬਾਈ ਆਪਾਂ ਚੈੱਕ ਕਰਾਉਂਦੇ ਆ, ਫੀਟਿੰਗ ਵਾਲਾ ਹਵਾਨਾ ਤਿਆਰ ਕਰਦੀ ਆਉਂਦੀ ਆ ਕਰਮ ਵਾਲੀ, ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਕਿੰਨੇ ਦਿਨਾਂ ਦੀ ਬਾਈ ਕੱਚੀ ਆ ਹਜੇ ਇਹ?
ਪੰਜ ਕੁ ਦਿਨ ਤਾਂ ਲਈ ਜਾਊ, ਚਾਰ ਪੰਜ ਦਿਨ।
ਪੰਜ ਚਾਰ ਦਿਨਾਂ ਦੀ ਕੱਚੀ ਆ ਬਾਈ। ਥਣ ਲੇਵਾ ਚੈੱਕ ਕਰ ਸਕਦੇ ਹੋ, ਬੜਾ ਸਾਫ ਸੁਥਰਾ, ਬਾਕੀ ਕੱਲਾ ਕੱਲਾ ਥਣ ਲੱਗਿਆ ਵਾ, ਬਹੁਤ ਸੋਹਣਾ ਥਣ ਆ, ਤਿਆਰ ਕਰੂਗੀ ਹਵਾਨਾ, ਬਹੁਤ ਸੋਹਣਾ ਤਿਆਰ ਕਰੂਗੀ ਕਿ ਨਹੀਂ ਬਾਈ?
ਹਾਂ ਜੀ ਹਾਂ।
ਖੋਲਿਓ ਬਾਈ ਮੜੀ ਤੋਰੋ। ਕੱਦ ਬਾਈ ਬਹੁਤ ਚੰਗਾ ਆ ਗਿਆ, ਪਲੀ ਸਮੀ ਚੰਗੀ ਆ, ਮੂੰਹੋਂ ਦੋ ਦੰਦ ਆ ਗਈ ਬਾਈ। ਰੰਗ ਰੂਪ ਸਾਈਨਿੰਗ ਦੇਖੋ ਬਾਈ। ਇਹ ਬਾਈ ਮੰਨ ਕੇ ਚਲੋ ਜਿਹੜੀ ਇਹਦੀ ਮਾਂ ਸੀ ਐਚ ਐਫ ਸੀ ਜਾਂ ਜਰਸੀ ਸੀਗੀ ਉਹ ਬਾਈ?
ਜਰਸੀ ਕ੍ਰਾਸ ਜੀ।
ਜਰਸੀ ਕ੍ਰੋਸ ਸੀ। ਠੀਕ ਆ ਬਾਈ। ਬਾਕੀ ਚੜਾਈ ਚੜੂਈ ਬਾਈ ਪਿੱਛੇ ਤੋਂ ਬੈਠ ਦੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ, ਸਮੀ ਪਲੀ ਵੀ ਚੰਗੀ ਆ, ਰਾਜੀ ਰੂਜੀ ਕਰਮ ਵਾਲੀ ਗੱਲ ਕਰੀਏ ਫੁੱਲ ਆ ਗਈ। ਤੇ ਬਾਈ ਜੀ ਮੁੱਲ ਇਹਦਾ ਕੀ ਹੋਊ ਫਿਰ?
ਮੁੱਲ ਇਹਦਾ ਜੀ ਛਿਆਹਠ ਹਜ਼ਾਰ ਰੁਪਈਆ।
ਛਿਆਹਠ ਹਜ਼ਾਰ।
ਹਾਂ ਜੀ।
ਠੀਕ ਆ, ਛਿਆਹਠ ਹਜ਼ਾਰ ਰੁਪਈਆ ਬਾਈ ਨੇ ਬਾਈ ਇਹਦਾ ਮੁੱਲ ਕੀਤਾ।
ਹਟ।
ਜਦੋਂ ਨੂੰ ਕਰਮ ਵਾਲੀ ਸੂਗੀ, ਸਾਰੀਆਂ ਬਲਟਲਾਂ ਕੱਢ ਕੇ ਸੂਗੀ, ਹੈ ਤਾਂ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਬਾਈ ਆਪਦਾ ਅੰਦਾਜ਼ਾ ਲਾ ਕੇ ਚੱਲਿਓ। ਲੈ ਫੀਟਿੰਗ ਦੇਖੋ ਬੜੀ ਕਮਾਲ ਦੀ ਆ, ਬਹੁਤ ਸੋਹਣਾ ਹਵਾਨਾ, ਜਿਹਨੂੰ ਆਪਾਂ ਕਹਿ ਦਈਏ ਫਿਕਸ ਜਿਹਾ ਹਵਾਨਾ ਰੱਖੂ। ਲੈ ਇਧਰੋਂ ਬਾਈ ਚੈੱਕ ਕਰੋ, ਬਹੁਤ ਸੋਹਣਾ ਥਣ ਪੂਰੀ ਵਿੱਚ ਤੇ ਸਾਊ ਸੀਲ ਵੀ ਫੁੱਲ ਆ ਨਾ ਬਾਈ।
ਹਾਂ ਜੀ, ਜਮਾ ਤਲਾਈ ਚੱਲੋ, ਜਮਾ ਲੈ ਮਾਂ ਜੀ।
ਹੂੰ, ਕਿਆ ਬਾਤ ਆ, ਸਹੀ ਗੱਲ ਆ। ਅੱਗੇ ਬਾਈ ਇਧਰੋਂ ਦੋ ਨੰਬਰ ਤੇ ਕਿੰਨੀ ਉਮਰ ਦਾ ਆ ਗਿਆ ਕੱਟਾ ਬਾਈ?
ਇਹ ਬਾਈ ਜੀ ਸਵਾ ਕੁ ਸਾਲ ਦਾ।
ਠੀਕ ਹੈ ਬਾਈ।
ਇੱਕੋ ਹੀ ਇਹਨਾਂ ਦਾ ਆਪਾਂ ਇੱਕੋ ਜਿਹੇ ਉਹ ਆਈਆਂ ਵੀ ਇੱਕੋ ਜਿਹੇ ਉਹ।
ਹੂੰ।
ਆ ਵੀ ਉਨੇ ਦੀ ਬਈ।
ਠੀਕ ਹੈ ਬਾਈ।
ਜੋੜਾ ਇੱਕੋ ਜਿਹਾ, ਇੱਕੋ ਜਿਹਾ।
ਵੀ ਇੱਕੋ ਜਿਹੀ ਉਮਰ ਦੀ ਆ। ਤੇ ਖੋਲਿਓ ਬਾਈ ਇਹਨੂੰ ਵੀ, ਤੋਰੋ ਕੱਟੇ ਨੂੰ। ਪਲਿਆ ਪੁਲਿਆ ਬਾਈ ਦੇਖੋ ਬਹੁਤ ਚੰਗਾ ਗਾ। ਤੇ ਬਾਈ ਇਹਦੀ ਮਾਂ ਦਾ ਰਿਕਾਰਡ ਕੁਛ ਪਤਾ ਸਾਨੂੰ?
ਇਹਦੀ ਮਾਂ ਬਾਈ ਲਿਆਂਦੀ ਸੀ ਆਪਾਂ ਤੋਕੜ,
ਠੀਕ ਆ।
ਤੇ ਉਹਨੇ ਜਾਣੀ ਆਪਾਂ ਦਸ ਲੀਟਰ ਦੁੱਧ ਸੀ ਪਹਿਲਾਂ ਤਾਂ, ਹੁਣ ਉਹਨਾਂ ਨੇ ਦੱਸਿਆ ਸੀ ਵੀ ਵੱਧ ਹੈਗਾ ਜੀ ਚੌਦਾਂ ਚੌਦਾਂ ਕਾ ਚੌਦਾਂ ਪੰਦਰਾਂ ਦੱਸਿਆ ਸੀ ਉਹਨਾਂ ਨੇ, ਜਾਣੀ ਸੱਜਰ ਦਾ ਜਾਣੀ ਦਸ ਮੈਂ ਲਿਆਇਆ ਸੀਗਾ।
ਹੂੰ। ਠੀਕ ਆ। ਹੂੰ। ਠੀਕ ਆ।
ਤੇ ਜਾਣੀ ਚੰਗੀ ਸੀ ਮੱਝ, ਮੈਂਸ ਵੀ ਚੰਗੀ ਸੀ।
ਹੂੰ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂ?
ਮੁੱਲ ਜੋੜੇ ਦੇ ਹੀ ਕਰਦੇ ਨੇ, ਜੋੜੇ ਦੇ ਕਰ।
ਜੋੜੇ ਦੀ ਕਰੋਗੇ? ਠੀਕ ਆ। ਸਿੰਗ ਨਾਲੋਂ ਹੀ ਮੋੜਨ ਲੱਗ ਗਿਆ ਹਨਾ? ਸਿੰਗ ਚੈੱਕ ਕਰਾ ਦਿੰਦੇ ਬਾਈ, ਕਰਾਈ ਇੱਧਰ ਨੂੰ ਮਾੜਾ ਜਿਹਾ ਮੂੰਹ ਜਿਆਦਾ।
ਹਾਂ ਹਾਂ ਨਾ ਨਾ।
ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ। ਬਾਕੀ ਪਲਿਆ ਬਹੁਤ ਆ, ਰਾਜੀ ਰੂਜੀ ਵੀ ਬਹੁਤ ਆ ਬਾਈ ਹਨਾ।
ਹਾਂ, ਪਲਿਆ ਚੰਗੇ ਸਾਂਭੇ ਵਿਆਹ ਨਹੀਂ ਕੋਈ ਛੱਟ ਪਛੱਟ ਨਹੀਂ ਕਰੀ ਕੋਈ।
ਹੂੰ, ਪਲਿਆ ਸਹੀ ਗੱਲ ਆ ਬਾਈ, ਚੰਗੇ ਸਮੇਂ ਸਾਂਭੇ ਵੇ ਆ ਬਾਈ ਤੇ ਸੱਟਮ ਸੱਟ ਸਹੀ ਗੱਲ ਆ ਜਿਵੇਂ ਕਰੀ ਵੀ।
ਹੂੰ।
ਅੱਗੇ ਬਾਈ ਇਹ ਤਿੰਨ ਨੰਬਰ ਤੇ ਕੱਟੀ ਆ ਗਈ, ਕਿੰਨੀ ਉਮਰ ਦੀ ਆ ਗਈ?
ਇਹ ਸਵਾ ਸਾਲ ਦੀ।
ਸਵਾ ਸਾਲ ਦੀ ਹੋਈ ਆ।
ਹਾਂ।
ਇਹਦੀ ਮਾਂ ਦਾ ਰਿਕਾਰਡ ਬਾਈ ਕੀ?
ਇਹਦੀ ਮਾਂ ਦਾ ਸਮਝ ਲਾ ਬਾ ਆਪਾਂ ਪਹਿਲਾਂ ਲਿਆਂਦੀ ਸੀ, ਪਹਿਲੇ ਸੂਏ ਬਾਰਾਂ ਕੁ ਸੀ।
ਠੀਕ ਆ। ਤੇ ਥਣ ਚਾਰ ਹੀ ਹੋਣਗੇ ਬਾਈ?
ਥਣ ਚਾਰ।
ਦਿਖਾ ਦਈਏ ਮਾੜੇ ਜਿਹੇ, ਇੱਕ ਮਿੰਟ ਭਰਾ। ਲੈ ਬਾਈ, ਥਣਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ ਬਾਈ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਖੋਲਿਓ ਬਾਈ ਇਹਨੂੰ। ਚਮਕ ਚਮਕ ਬਾਈ ਬਹੁਤ ਆ ਸੈਣਗਾ ਕੱਟੀ ਤੇ। ਬਾਕੀ ਸਿੰਗਾਂ ਦੀ ਕੁਆਲਿਟੀ ਆ ਜਿਹੜੀ ਬਹੁਤ ਚੰਗੀ ਹੈਗੀ, ਨਾਲ ਵੀ ਸਿੰਗ ਮੋੜੂਗੀ ਜਦੋਂ ਮੋੜੂਗੀ, ਪਤਲੇ ਪਿੰਡੇ ਚ ਆ ਗਈ ਕਿ ਨਹੀਂ ਬਾਈ?
ਹਾਂਜੀ।
ਤੇ ਬਾਈ ਹੁਣ ਮੈਨੂੰ ਜੋੜੇ ਦੀ ਮੁੱਲ ਦੱਸ ਦਿਓ ਕਿੰਨਾ ਰਹੂਗਾ?
ਜੋੜਾ ਇਹਦਾ ਆਪਾਂ ਇਹ ਪੰਤਾਲੀ ਹਜ਼ਾਰ ਰੁਪਏ।
ਪੰਤਾਲੀ ਹਜ਼ਾਰ।
ਹਾਂ।
ਠੀਕ ਹੈ ਬਾਈ, ਜੋੜੇ ਦੀ ਬਾਈ ਕਹਿੰਦਾ ਪੰਤਾਲੀ ਹਜ਼ਾਰ ਆ। ਜੇ ਕੋਈ ਵੀਰ ਮੰਨ ਕੇ ਚਲੋ ਬਾਈ ਕੱਲਾ ਜਾਊਗਾ ਤਾਂ ਵੀ ਦੇ ਦਊਂਗਾ ਕੱਲਾ ਕੱਲਾ ਪੀਸ?
ਹਾਂ, ਕੱਲਾ ਵੀ ਦੇ ਦਿਆਂਗੇ।
ਠੀਕ ਹੈ ਬਾਈ। ਬਾਈ ਕਹਿੰਦਾ ਜੇ ਕੋਈ ਕੱਲਾ ਕੱਲਾ ਮਿਲ ਜਾਊ ਤਾਂ ਵੀ ਆਪਾਂ ਪੀਸ ਦੇ ਦਿਆਂਗੇ ਇੱਕ ਇੱਕ ਵੀ। ਤੇ ਇਧਰੋਂ ਬਾਈ ਜੇ ਗੱਲ ਕਰੀਏ, ਦੋ ਪੱਠਾਂ ਆ ਗਈਆਂ।
ਹਾਂ, ਦੋ ਪੱਠਾਂ।
ਕਿੰਨੀ ਕਿੰਨੀ ਉਮਰ ਦੀ ਆ ਬਾਈ?
ਇਹ ਹੋਣਗੀਆਂ ਮੇਰੇ ਹਿਸਾਬ ਨਾਲ ਸੱਤ ਅੱਠ ਸੱਤ ਅੱਠ ਕੁ ਮਹੀਨਿਆਂ ਦੀਆਂ ਹੋਣਗੀਆਂ, ਸੱਤ ਅੱਠ ਕੱਚੀਆਂ ਹੀ ਪੱਠਾਂ ਜੀ।
ਠੀਕ ਹੈ ਬਾਈ, ਕੱਚੀਆਂ ਹੀ ਆ।
ਹੂੰ।
ਤੇ ਬਾਈ ਇਹ ਕਿਹੜੀ ਮੰਨ ਕੇ ਚਲੋ ਬਰੀਡ ਆ ਜਾਂਦੀ ਆ, ਕੁਛ ਪਤਾ ਹੈ?
ਇਹ ਬੀਟਲ ਆ, ਬੀਟਲ।
ਬੀਟਲ ਆ ਜਾਂਦੀ।
ਹੂੰ।
ਠੀਕ ਆ। ਤੇ ਇਹਨਾਂ ਦਾ ਬਾਈ ਮੁੱਲ ਕੀ ਰਹੂ ਦੋਵਾਂ ਦੇ?
ਇਹਨਾਂ ਦੋਨਾਂ ਦਾ ਆਪਾਂ ਤੀਹ ਕੁ ਦੀਆਂ ਦੇ ਦਿਆਂਗੇ।
ਤੀਹ ਹਜ਼ਾਰ ਦੀ।
ਹਾਂ।
ਠੀਕ ਹੈ ਬਾਈ। ਘਰ ਦੀਆਂ ਵੀਰ ਦੇ ਪਾਲੀਆਂ ਮੈਂ ਘਰੇ ਬੱਚੇ ਸੀਗੇ ਘਰੇ ਬਾਈ?
ਘਰੇ ਇਹ ਲਿਆਂਦਾ ਸੀ, ਬੱਚੇ ਲਏ ਸੀ ਕਿਸੇ ਤੋਂ ਪਿ- ਪਿੰਡੋਂ।
ਠੀਕ ਆ।
ਛੋਟੀਆਂ ਛੋਟੀਆਂ ਲਿਆਂਦੀਆਂ ਸੀ, ਮੈਂ ਤਾਂ ਮਹੀਨੇ ਮਹੀਨੇ ਕੁ ਦੀਆਂ ਸੀ।
ਸ਼ੌਂਕ ਤੌਰ ਤੇ ਰੱਖੀ ਲੈਂਦੀਆਂ।
ਹਾਂ, ਸ਼ੌਂਕ ਤੌਰ ਤੇ ਹੀ ਪਾਲੀ।
ਠੀਕ ਹੈ ਬਾਈ। ਮੁੱਲ ਇਹਨਾਂ ਦਾ ਬਾਈ ਨੇ ਬਾਈ ਤੀਹ ਹਜ਼ਾਰ ਕਰਿਆ ਗਾ। ਤੇ ਨਗ ਸੀਗੇ ਵੀਰ ਕੋਲੇ ਜਿੰਨੇ ਆਪਾਂ ਜਿੰਨ ਸਾਰੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।